ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਸਥਿਤੀ ਬਣੀ ਹੋਈ ਆ ਹਰੀਕੇ ਪੱਤਣ ਵਾਲੀ ਸਾਈਡ, ਸੋ ਅੱਜ ਪਿੰਡ ਢੀਮਾਂ ਵਾਲੀ ਦੀ ਸੰਗਤ ਆ ਜਿਹੜੀ, ਸੰਗਤ ਵੱਲੋਂ ਸਮੂਹ ਤੌਰ ਤੇ ਪਿੰਡ ਢੀਮਾਂ ਵਾਲੀ ਦੀ ਸੰਗਤ ਵੱਲੋਂ ਪਹਿਲਾਂ ਵੀ ਜਿਹੜਾ ਉਹ ਸੇਵਾ ਭੇਜੀ ਗਈ ਸੀਗੀ ਮਰੜ ਪਿੰਡ, ਉੱਥੇ ਜਿਹੜਾ ਗੱਟੇ ਭੇਜੇ ਗਏ ਸੀਗੇ, ਖਾਲੀ ਗੱਟੇ ਭੇਜੇ ਗਏ ਸੀਗੇ ਤੇ ਉੱਥੇ ਮਿੱਟੀ ਦੀ ਸੇਵਾ ਵੀ ਕਰਕੇ ਆਏ ਸੀਗੇ। ਤੇ ਅੱਜ ਫੇਰ ਜਿਹੜੇ ਆ ਵੱਡੇ ਰੂਪ ਦੇ ਵਿੱਚ ਟਰਾਲੇ ਆ ਜਿਹੜੇ ਉਹ ਮਿੱਟੀ ਦੀ ਸੇਵਾ ਲੈ ਕੇ ਜਾ ਰਹੀ ਆ ਹਰੀਕੇ ਪੱਤਣ ਵੱਲ ਨੂੰ ਹੈਡ ਤੇ। ਸੋ ਪਰਮਾਤਮਾ ਖਾਸ ਕਰਕੇ ਤਾਰੀਫ ਕਿਹਨਾਂ ਦੀ ਕਰਨੀ ਬਣਦੀ ਆ ਇਸ ਟਾਈਮ, ਜਿਸ ਟਾਈਮ ਮਾਹੌਲ ਚੱਲ ਰਿਹਾ, ਤਾਰੀਫ ਇਹਨਾਂ ਨੌਜਵਾਨਾਂ ਦੀ ਕਰਨੀ ਬਣਦੀ ਆ, ਇਹਨਾਂ ਸੂਝਵਾਨ ਬੰਦਿਆਂ ਦੀ ਕਰਨੀ ਬਣਦੀ ਆ, ਪਿੰਡ ਦਿਆਂ ਦੀ, ਮੋਹਤਬਾਰ ਬੰਦਿਆਂ ਦੀ ਕਰਨੀ ਬਣਦੀ ਆ। ਕਿਉਂ? ਕਿਉਂਕਿ ਇਹ ਫੋਟੋ ਨਹੀਂ ਖਿਚਵਾਉਂਦੇ, ਇਹ ਵੀਡੀਓ ਨਹੀਂ ਬਣਵਾਉਂਦੇ, ਇਹ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕਰਦੇ ਆ। ਸਾਡੇ ਵਰਗੇ, ਆਪਾਂ ਕਹਿ ਲਈਏ ਕਿ ਸਾਡੇ ਵਰਗੇ ਤਾਂ ਜਾ ਕੇ ਚਲੋ ਬੁਲਾਰੇ ਬਣ ਜਾਂਦੇ ਆ ਉੱਥੇ, ਆਪਾਂ ਸਰਕਾਰ ਦੇ ਖਿਲਾਫ ਬੋਲਦੇ ਆ, ਪਰ ਜਿਹੜਾ ਸਹੀ ਸੇਵਾ ਉਹ ਇਹਨਾਂ ਦੀ ਆ। ਪਿੰਡ ਲੈਵਲ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਪਿੰਡ ਲੈਵਲ ਤੇ ਹਰੇਕ ਪੰਚਾਇਤ ਜਿਹੜੀ ਆ ਇਹਨਾਂ ਨੌਜਵਾਨਾਂ ਦੀ ਸ਼ਲਾਘਾ ਕਰੇ, ਇਹਨਾਂ ਨੌਜਵਾਨਾਂ ਨੂੰ ਸਨਮਾਨਿਤ ਕੀਤਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਪਿੰਡ ਦੇ ਵਿੱਚ, ਕਿਉਂਕਿ ਪੰਜਾਬ ਹੀ ਪੰਜਾਬ ਨਾਲ ਖੜਾ, ਹੋਰ ਕੋਈ ਵੀ ਨਹੀਂ ਖੜਾ। ਲੋਕਾਂ ਨੂੰ ਇਹ ਵਹਿਮ ਸੀਗਾ, ਉਹਨਾਂ ਨੂੰ ਐਂ ਸੀ ਕਿ ਦਿੱਲੀ ਧਰਨਾ ਇਹਨਾਂ ਨੇ ਲਾ ਲਿਆ, ਦਿੱਲੀ ਧਰਨਾ ਚਲਾ ਲਿਆ, ਬਾਹਰਲਿਆਂ ਦੀ ਸੇਵਾ ਆ ਗਈ, ਪਰ ਜਦੋਂ ਇਹਨਾਂ ਤੇ ਮਾੜਾ ਸਮਾਂ ਆਊਗਾ ਉਦੋਂ ਕੀ ਕਰਨਗੇ? ਪਰ ਫਿਰ ਵੀ ਅੱਜ ਦੇਖੋ ਮੂੰਹ ਤੋੜਵਾਂ ਜਵਾਬ ਦਿੱਤਾ ਸਰਕਾਰ ਨੂੰ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੀ ਸੰਗਤ ਨੇ ਕਿ ਸਾਨੂੰ ਸਰਕਾਰ ਦੀ ਲੋੜ ਨਹੀਂ, ਸਾਨੂੰ ਸਰਕਾਰ ਦੇ ਦਿੱਤੇ ਹੋਏ ਫੰਡ ਦੀ ਲੋੜ ਨਹੀਂ, ਮੁਆਵਜ਼ੇ ਦੀ ਲੋੜ ਨਹੀਂ, ਅਸੀਂ ਫੇਰ ਵੀ ਚੜ੍ਹਦੀ ਕਲਾ ਦੇ ਵਿੱਚ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦਾ ਸੰਦੇਸ਼ ਆ ਜਿਹੜੇ ਨੌਜਵਾਨ ਇਹ ਦੇਣਗੇ, ਦੇਣਗੇ।